ਪਾਉਂਟੇ ਸਾਹਿਬ ਫੇਰ ਮਹਾਰਾਜ ਨੇ ਭੰਗਾਣੀ ਦੇ ਜੰਗ ਤੋਂ ਬਾਅਦਾਂ ਵੀ ਕਾਫੀ ਸਮਾਂ ਜਿਹੜਾ ਬਤੀਤ ਕੀਤਾ। ਇੱਥੇ ਨੇੜੇ ਨੇੜੇ ਮਹਾਰਾਜ ਸੱਚੇ ਪਾਤਸ਼ਾਹ ਕਈ ਵਾਰੀ ਜਾਣ ਜਾਣਾ ਆਉਣਾ ਹੁੰਦਾ ਰਹਿੰਦਾ ਸੀ। ਤੇ ਪਿਆਰਿਓ, ਕਹਿੰਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਫਿਰ ਜਦੋਂ ਰਾਏਪੁਰ ਜਾਂ ਇੱਦਾਂ ਕਹਿ ਲਓ ਕਿ ਜਿਹੜਾ ਪਾਉਂਟਾ ਸਾਹਿਬ ਦਾ ਨਗਰ ਆ, ਪਾਉਂਟਾ ਸਾਹਿਬ ਤੋਂ ਦੇਹਰਾਦੂਨ ਜਾਂਦਿਆਂ ਹੋਇਆਂ ਰਾਹ ਦੇ ਵਿੱਚ ਕਹਿੰਦੇ ਨੇ ਪਾਉਂਟਾ ਸਾਹਿਬ ਤੋਂ ਤੀਹ ਕੁ ਕਿਲੋਮੀਟਰ ਦਾ ਰਾਹ ਜਿਹੜਾ ਸੁਣਨ ਵਿੱਚ ਆਉਂਦਾ ਕਿ ਪੈਂਦਾ ਆ, ਇੱਥੇ ਇੱਕ ਰਾਣੀ ਰਹਿੰਦੀ ਸੀ ਜਿਹੜੀ ਕਲਗੀਧਰ ਪਾਤਸ਼ਾਹ ਜੀ ਦੀ ਮੁਰੀਦ ਬਣੀ ਹੈ, ਜਿਹਨੂੰ ਪ੍ਰੇਮ ਆ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ। ਤੇ ਮਹਾਰਾਜ ਦੇ ਆਉਣ ਦੀ ਇਹਨੂੰ ਖਬਰ ਮਿਲੀ ਆ ਕਿ ਗੁਰੂ ਸਾਹਿਬ ਇੱਧਰੋਂ ਲੰਘਦੇ ਨੇ, ਕਿਉਂਕਿ ਉਹਨੂੰ ਚੇਟਕ ਲੱਗੀ ਸੀ। ਕੋਈ ਕਹਿੰਦਾ ਪਿਆਰਿਓ ਕਿ ਇੱਕ ਬਜ਼ੁਰਗ ਮਾਈ ਸੀ, ਉਹਦੇ ਤੋਂ ਚੇਟਕ ਲੱਗੀ, ਉਹਦੇ ਰਾਹੀਂ ਇਹਨੇ ਬਾਣੀ ਸੁਣੀ। ਕੋਈ ਕਹਿੰਦਾ ਇਹਦਾ ਪਹਿਰੇਦਾਰ ਜਿਹੜਾ ਏ ਉਹ ਬਾਣੀ ਪੜ੍ਹਦਾ ਸੀ ਅੰਮ੍ਰਿਤ ਵੇਲੇ, ਤੇ ਅਚਾਨਕ ਇਹਦੀ ਜਾਗ ਖੁੱਲ੍ਹੀ ਜਦੋਂ ਤੇ ਉਹਨੇ ਬਾਣੀ ਸੁਣੀ ਤੇ ਇਸ਼ਨਾਨ ਪਾਨ ਕਰਕੇ ਨਹਾ ਧੋ ਕੇ ਜਦੋਂ ਬਾਹਰ ਗਈ ਤੇ ਉਹ ਭੋਗ ਪੈ ਗਿਆ ਸੀ ਉਦੋਂ ਨੂੰ ਬਾਣੀ ਦਾ। ਫਿਰ ਪੁੱਛਿਆ ਸੇਵਾਦਾਰ, ਤੂੰ ਇਹ ਕੀ ਪੜ੍ਹਦਾ ਪਿਆ ਸੈਂ, ਬੜਾ ਆਨੰਦ ਬੜਾ ਰਸ ਆਇਆ। ਉਹਨੇ ਦੱਸਿਆ ਕਿ ਗੁਰੂ ਨਾਨਕ ਦੀ ਬਾਣੀ ਹੈ ਤੇ ਗੁਰੂ ਨਾਨਕ ਦੀ ਗੱਦੀ ਤੇ ਅੱਜ ਕਲਗੀਧਰ ਪਾਤਸ਼ਾਹ ਜੀ ਦਸਵੇਂ ਜਾਮੇ ਦੇ ਵਿੱਚ ਬਿਰਾਜਮਾਨ ਹੈ। ਇਹਨੇ ਕਿਹਾ ਮੈਂ ਵੀ ਮਿਲਣਾ ਚਾਹੁੰਦੀ ਹਾਂ। ਦੱਸਿਆ ਕਿ ਜੇਕਰ ਕੋਈ ਨਾ ਮਿਲ ਪਾਵੇ ਤੇ ਉਹ ਇੱਥੇ ਜਿੱਥੇ ਹੈਗਾ ਉੱਥੇ ਯਾਦ ਕਰ ਲਵੇ, ਗੁਰੂ ਸਾਹਿਬ ਉੱਥੇ ਆਣ ਕੇ ਦਰਸ਼ਨ ਦੀਦਾਰ ਦੇ ਦਿੰਦੇ ਨੇ। ਇਹਨਾਂ ਕਈ ਵਿਚਾਰਾਂ ਮਿਲਦੀਆਂ ਨੇ। ਸੋ ਰਹੋ ਵਿਚਾਰ ਕੇ ਪਿਆਰਿਓ, ਕਲਗੀਧਰ ਪਾਤਸ਼ਾਹ ਜੀ ਜਦੋਂ ਇਸ ਪਾਸੇ ਨੂੰ ਆਏ ਨੇ ਤੇ ਇਹ ਚਾਹੁੰਦੀ ਸੀ ਕਿ ਮੈਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਕਿਲ੍ਹੇ ਦੇ ਵਿੱਚ ਠਹਿਰਾਵਾਂ, ਗੁਰੂ ਸਾਹਿਬ ਨੂੰ ਆਪਣੇ ਮਹਿਲਾਂ ਦੇ ਅੰਦਰ ਲਿਜਾ ਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਪੂਜਾਂ, ਮਹਾਰਾਜ ਦੀ ਮੈਂ ਸੇਵਾ ਕਰਾਂ, ਕਿਉਂਕਿ ਗੁਰਬਾਣੀ ਵਿੱਚ ਲਿਖਿਆ ਮਹਾਰਾਜ ਕਹਿੰਦੇ ਨੇ ਸਤ ਗੁਰ ਕੇ ਚਰਨ ਧੋਏ ਧੋਏ ਪੀਵਾਂ। ਇਹ ਤੋਂ ਪਹਿਲਾਂ ਆਉਂਦਾ ਕਿ ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਮੈਂ ਗੁਰੂ ਦੀ ਸੇਵਾ ਕਰਾਂ ਤੇ ਆਪਣੇ ਸਤਿਗੁਰੂ ਦੇ ਚਰਨਾਂ ਨੂੰ ਪੂਜਾਂ। ਇਹਦੇ ਮਨ ਵਿੱਚ ਵੀ ਚਾਅ ਜਾਗਿਆ ਕਿ ਕਿਤੇ ਗੁਰੂ ਕਾ ਪਾਤਸ਼ਾਹ ਇੱਧਰ ਆਉਣ ਤੇ ਮੈਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਘਰ ਵਿੱਚ ਬੁਲਾ ਕੇ ਸਤਿਗੁਰੂ ਦੀ ਸੇਵਾ ਕਰਾਂ। ਪਰ ਪਿਆਰਿਓ, ਜਦੋਂ ਕਹਿੰਦੇ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇੱਧਰ ਆਉਣਾ ਸੀ ਤੇ ਇਹਦੇ ਜਿਹੜੇ ਵਜ਼ੀਰ ਜਿਹੜੇ ਸਨ ਜਾਂ ਇਹਦੇ ਜਿਹੜੇ ਮੇਨ ਅਹਿਲਕਾਰ ਸਨ, ਕਿਉਂਕਿ ਇਹਦਾ ਘਰ ਵਾਲਾ ਫਤਿਹ ਰਾਓ ਵੀ ਨਾਮ ਦੱਸਿਆ ਜਾਂਦਾ ਇਤਿਹਾਸ ਵਿੱਚ, ਕਹਿੰਦੇ ਉਹ ਤੇ ਚੜ੍ਹਾਈ ਕਰ ਗਿਆ ਸੀ ਤੇ ਸਾਰਾ ਰਾਜ ਭਾਗ ਰਾਣੀ ਸੰਭਾਲਦੀ ਸੀ। ਤੇ ਇਹਦੇ ਜਿਹੜੇ ਵਜ਼ੀਰ ਵਗੈਰਾ ਸਨ ਉਹਨਾਂ ਨੇ ਆਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੂੰ ਯਾਦ ਕਰਦੀ ਆ, ਉਹਨਾਂ ਨਾਲ ਪ੍ਰੇਮ ਕਰਦੀ ਆ, ਇੱਥੋਂ ਤੱਕ ਤਾਂ ਠੀਕ ਆ, ਪਰ ਜੇ ਤੂੰ ਕਵੇਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਆਪਣੇ ਮਹਿਲਾਂ ਵਿੱਚ ਬੁਲਾ ਕੇ ਉਹਨਾਂ ਦੀ ਸੇਵਾ ਕਰਾਂ, ਇੱਦਾਂ ਨਹੀਂ ਹੋ ਸਕਦਾ। ਜੇ ਤੂੰ ਇੱਦਾਂ ਕਰੇਂਗੀ ਤੇ ਪਹਾੜੀ ਰਾਜਿਆਂ ਨੇ ਸਾਡੇ ਤੇ ਹਮਲਾ ਕਰ ਦੇਣਾ। ਕਿਉਂ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਹਾੜੀ ਰਾਜਿਆਂ ਦੀ ਆਪਸ ਵਿੱਚ ਬਣਦੀ ਕੋਈ ਨਹੀਂ। ਉਹ ਗੁਰੂ ਘਰ ਗੁਰੂ ਪਾਤਸ਼ਾਹ ਜੀ ਨਾਲ ਉਹਨਾਂ ਦੀ ਜੰਗ ਵੀ ਹੋ ਚੁੱਕੀ ਹੈ। ਤੇ ਜੇਕਰ ਆਪਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣੇ ਘਰ ਮਹਿਲਾਂ ਵਿੱਚ ਬੁਲਾ ਕੇ ਸੇਵਾ ਕੀਤੀ ਤੇ ਸਾਡੇ ਕੋਲੋਂ ਰਾਜ ਭਾਗ ਖੋਹਿਆ ਜਾਏਗਾ। ਇਤਿਹਾਸ ਵਿੱਚ ਇਹ ਵੀ ਲਿਖਿਆ ਮਿਲਦਾ ਕਿ ਰਾਜਿਆਂ ਨੇ ਵੀ ਧਮਕੀ ਦਿੱਤੀ ਹੈ ਕਿ ਗੁਰੂ ਸਾਹਿਬ ਨੂੰ ਆਪਣੇ ਘਰ ਵਿੱਚ ਨਹੀਂ ਬੁਲਾਉਣਾ। ਤੇ ਮੈਂ ਤੇ ਇਹ ਪੜ੍ਹਿਆ ਕਿ ਫਤਿਹ ਸ਼ਾਹ ਜਦੋਂ ਭੰਗਾਣੀ ਦੀ ਜੰਗ ਹਾਰ ਗਿਆ ਨਾ, ਤੇ ਉਹ ਕਈ ਵਾਰ ਉਹਨੇ ਮੇਦਨੀ ਪ੍ਰਕਾਸ਼ ਰਾਹੀਂ ਚਿੱਠੀ ਜਿਹੜੀ ਗੁਰੂ ਸਾਹਿਬ ਨੂੰ ਭੇਜੀ ਕਿ ਮਹਾਰਾਜ ਮੇਥੋਂ ਬੜੀ ਵੱਡੀ ਭੁੱਲ ਹੋ ਗਈ ਤੇ ਮਹਾਰਾਜ ਮੈਂ ਹੁਣ ਤੁਹਾਨੂੰ ਮਿਲਣਾ ਚਾਹੁੰਦਾ ਵਾਂ। ਪਰ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਤੁਰਕਾਂ ਤੇ ਤੇ ਪਹਾੜੀ ਰਾਜਿਆਂ ਤੇ ਮਹਾਰਾਜ ਕਹਿੰਦੇ ਸਾਨੂੰ ਹੁਣ ਯਕੀਨ ਨਹੀਂ ਹੈ। ਮਹਾਰਾਜ ਕਹਿੰਦੇ ਤੁਹਾਡੇ ਤੇ ਸਾਨੂੰ ਭੋਰਾ ਵੀ ਯਕੀਨ ਨਹੀਂ ਹੈਗਾ। ਜਿਹੜਾ ਭੀਮ ਚੰਦ ਜਿਹਦੀ ਵਜ੍ਹਾ ਨਾਲ ਭੰਗਾਣੀ ਦੀ ਜੰਗ ਹੋਈ, ਜਿਹਨੇ ਚੁੱਕਿਆ ਰਾਜਿਆਂ ਨੂੰ, ਪਿਆਰਿਓ ਕਹਿੰਦੇ ਨੇ ਉਹਦੇ ਦਾਦੇ ਨੂੰ ਕਲਗੀਧਰ ਪਾਤਸ਼ਾਹ ਜੀ ਦੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ ਸੀ। ਪਰ ਪਿਆਰਿਓ ਉਹਨੇ ਗੁਰੂ ਸਾਹਿਬ ਦੇ ਨਾਲ ਖਾਰ ਖਾਧੀ। ਮਹਾਰਾਜ ਦੇ ਦਰ ਦੀ ਚੜ੍ਹਦੀ ਕਲਾ ਵੇਖ ਕੇ ਉਹਦੇ ਕੋਲੋਂ ਜਰਿਆ ਨਾ ਗਿਆ ਕਿ ਜੇ ਗੁਰੂ ਸਾਹਿਬ ਇੱਦਾਂ ਸਾਰਿਆਂ ਦਾ ਭਲਾ ਕਰਦੇ ਰਹੇ ਤੇ ਮਗਰੋਂ ਸਾਨੂੰ ਰਾਜਿਆਂ ਨੂੰ ਕਿਹਨੇ ਪੁੱਛਣਾ। ਪਰ ਮਹਾਰਾਜ ਤੇ ਕਹਿੰਦੇ ਸੀ ਚੰਗਾ ਰਾਜ ਕਰੋ, ਤੁਹਾਨੂੰ ਕਿਉਂ ਨਹੀਂ ਕੋਈ ਪੁੱਛਦਾ? ਜਦੋਂ ਤੁਸੀਂ ਦੂਜਿਆਂ ਦਾ ਭਲਾ ਕਰੋਗੇ ਤੁਹਾਡਾ ਭਲਾ ਆਪੇ ਆਪ ਹੋਏਗਾ। ਦੂਜੇ ਦੇ ਰਾਹ ਵਿੱਚੋਂ ਰੋੜਾ ਚੁੱਕੋਗੇ ਤੁਹਾਡਾ ਰਾਹ ਪਰਮਾਤਮਾ ਸਾਫ਼ ਕਰੇਗਾ, ਤੁਹਾਡੇ ਰਾਹ ਦੇ ਵਿੱਚੋਂ ਪਰਮਾਤਮਾ ਅਟਕਾਂ ਹਟਾ ਦੇਗਾ ਜੇਕਰ ਤੁਸੀਂ ਕਿਸੇ ਦੀ ਸੇਵਾ ਵਿੱਚ ਜੁੜੋਗੇ। ਮਹਾਰਾਜ ਤੇ ਗੱਲਾਂ ਸਮਝਾਉਂਦੇ ਸੀ, ਪਰ ਉਹ ਕਹਿੰਦੇ ਸਨ ਗੁਰੂ ਸਾਹਿਬ ਨੂੰ ਸਾਰੇ ਪੂਜੀ ਜਾਂਦੇ ਨੇ, ਸਾਨੂੰ ਕੋਈ ਮੰਨਦਾ ਨਹੀਂ। ਮਨਾਉਂਦੇ ਸੀ ਜ਼ੋਰ ਦੇ ਨਾਲ, ਜ਼ੁਲਮ ਦੇ ਨਾਲ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇੱਧਰ ਆਉਣਾ ਹੈ, ਰਾਜੀ ਰਾਣੀ ਦੇ ਮਨ ਵਿੱਚ ਸੀ ਕਿ ਮੈਂ ਸੇਵਾ ਕਰਾਂ, ਪਰ ਵਜ਼ੀਰ ਜਿਹੜੇ ਨੇ ਜਾਂ ਦੂਜੇ ਜਿਹੜੇ ਰਾਜੇ ਨੇ ਉਹਨਾਂ ਵੱਲੋਂ ਮਨਾਹੀ ਸੀ, ਜਿਹਦੇ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਇੱਧਰ ਆਏ ਤਾਂ ਹੈ, ਪਰ ਪਿਆਰਿਓ ਕਹਿੰਦੇ ਨੇ ਦਰਵਾਜ਼ੇ ਢੋਹ ਲਏ, ਮਹਿਲਾਂ ਦੇ ਕਿਲ੍ਹੇ ਦੇ ਦਰਵਾਜ਼ੇ ਢੋਹ ਲਏ ਗਏ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਪਤਾ ਲੱਗਾ, ਸੁਣਨ ਨੂੰ ਆਉਂਦਾ ਹੈ ਇਤਿਹਾਸ ਵਿੱਚ ਕਿ ਪਿਆਰੇ ਬਾਬਾ ਅਜੀਤ ਸਿੰਘ ਜੀ ਛੋਟੀ ਉਮਰ ਦੇ ਉਹ ਵੀ ਨਾਲ ਸਨ ਉਦੋਂ, ਤੇ ਭਾਈ ਦਇਆ ਸਿੰਘ ਜੀ ਵੀ ਉਦੋਂ ਨਾਲ ਸਨ। ਜਦੋਂ ਇੱਥੇ ਮਹਾਰਾਜ ਆਏ ਨੇ ਪਤਾ ਲੱਗਾ ਗੁਰੂ ਸਾਹਿਬ ਨੂੰ, ਕਿਉਂਕਿ ਮਹਾਰਾਜ ਅੰਤਰਜਾਮੀ ਹੈ, ਪਾਤਸ਼ਾਹ ਜੀ ਨੂੰ ਪਤਾ ਲੱਗਾ ਕਿ ਦਰਵਾਜ਼ੇ ਢੋਹ ਲਏ ਨੇ। ਦਰਵਾਜ਼ੇ ਢੋਣ ਦਾ ਕਾਰਨ ਕੀ ਹੈ ਕਿ ਅਸੀਂ ਮਹਿਲਾਂ ਵਿੱਚ ਨਾ ਜਾਈਏ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਮਣਕ ਮਾਜਰਾ ਨਾਮ ਦਾ ਇੱਕ ਨਗਰ ਆਉਂਦਾ, ਕਹਿੰਦੇ ਇੱਥੋਂ ਫਿਰ ਚੱਲ ਕੇ ਗੁਰੂ ਸਾਹਿਬ ਉਸ ਨਗਰ ਵਿੱਚ ਚਲੇ ਗਏ ਅੱਗੇ। ਰਾਣੀ ਨੂੰ ਪਤਾ ਲੱਗਾ ਕਿ ਗੁਰੂ ਮਹਾਰਾਜ ਆਏ ਸਨ ਮੈਨੂੰ ਦਰਸ਼ਨ ਦੇਣ ਵਾਸਤੇ, ਪਰ ਮੇਰੇ ਭਾਗ ਕਿੰਨੇ ਮਾੜੇ ਨੇ। ਪਹਿਲੇ ਤੇ ਮੈਂ ਯਾਦ ਕਰਦੀ ਰਹੀ ਕਿ ਮਹਾਰਾਜ ਤੁਹਾਡੇ ਦਰਸ਼ਨ ਕਰਨੇ ਆ, ਪਰ ਜਦੋਂ ਦਰਸ਼ਨ ਹੋਣ ਲੱਗੇ ਤੇ ਕਿੰਨੇ ਅਭਾਗੀ ਆ, ਦਰਸ਼ਨ ਨਹੀਂ ਹੋ ਪਾਏ, ਦਰਸ਼ਨ ਨਹੀਂ ਹੋ ਪਾਏ, ਕਿੰਨੇ ਮੰਦੇ ਭਾਗ ਨੇ। ਰੋਂਦੀ ਹੈ। ਇਹਦਾ ਇੱਥੇ ਨੇੜੇ ਇੱਕ ਬਾਗ ਸੀ, ਉੱਥੇ ਬਾਗ ਵਿੱਚ ਚਲੀ ਗਈ, ਉੱਥੇ ਬਹਿ ਕੇ ਬਾਣੀ ਪੜ੍ਹਦੀ ਹੈ, ਗੁਰੂ ਸਾਹਿਬ ਨੂੰ ਚੇਤੇ ਕਰਦੀ ਤੇ ਨਾਲ ਅਰਦਾਸਾਂ ਕਰਦੀ ਹੈ, ਮਹਾਰਾਜ ਮੇਰੇ ਨਾਲ ਸਖਤੀ ਨਾ ਵਰਤਿਓ, ਸਤਿਗੁਰੂ ਪਾਤਸ਼ਾਹ ਇਹ ਜੋ ਮੈਂ ਗੁਨਾਹ ਗੁਨਾਹ ਕੀਤਾ ਹੈ ਮਹਾਰਾਜ ਤੁਸੀਂ ਜਾਣਦੇ ਹੋ। ਕੀ ਕਾਰਨ ਹੋਇਆ ਮਹਾਰਾਜ ਸੱਚੇ ਪਾਤਸ਼ਾਹ ਜੋ ਦਰਵਾਜ਼ੇ ਢੋਏ ਗਏ ਨੇ, ਸਾਰੇ ਵਜ਼ੀਰਾਂ ਦੀ ਮਿਲੀ ਭੁਗਤ ਆ ਮਾਲਕ ਜੀ। ਇੱਕ ਹੋਰ ਕਿਰਪਾ ਕਰ ਦਿਓ ਸਤਿਗੁਰੂ, ਤੁਸੀਂ ਮੇਰੇ ਮਨ ਦੀ ਬਿਰਥਾ ਨੂੰ ਜਾਣਦੇ ਹੋ, ਮੇਰੇ ਹਿਰਦੇ ਦਾ ਹਾਲ ਜਾਣਦੇ ਹੋ, ਇਹ ਰਹਿਮਤ ਕਰਿਓ ਕਿ ਮੇਰੇ ਹਿਰਦੇ ਦੀ ਸ਼ਰਧਾ ਜਿਹੜੀ ਆ ਤੁਹਾਡੇ ਪ੍ਰਤੀ ਉਹ ਖੋਹ ਨਾ ਲਿਓ ਮਾਲਕ। ਉਹ ਸ਼ਰਧਾ ਇਸੇ ਤਰ੍ਹਾਂ ਸਦਾ ਵਾਸਤੇ ਤੁਹਾਡੇ ਚਰਨਾਂ ਦੇ ਨਾਲ ਮੇਰੀ ਜੁੜੀ ਰਵੇ, ਬਣੀ ਰਵੇ। ਇੱਦਾਂ ਨਾ ਉਸ ਬਾਗ ਦੇ ਵਿੱਚ ਬੈਠਿਆਂ ਪਿਆਰੇ ਰੋਜ਼ ਸਤਿਗੁਰੂ ਨੂੰ ਯਾਦ ਕਰਦੇ। ਇੱਦਾਂ ਇੱਕ ਦੋ ਦਿਨ ਜਦੋਂ ਲੰਘੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਆ ਬਾਗ ਦੇ ਵਿੱਚ, ਨਾਮ ਦਾ ਰੰਗ ਚੜ੍ਹ ਗਿਆ। ਜਦੋਂ ਜਿਹਨੂੰ ਨਾਮ ਦਾ ਰੰਗ ਚੜ੍ਹਿਆ ਹੁੰਦਾ, ਉਹਨੂੰ ਭੈ ਨਹੀਂ ਹੁੰਦਾ, ਉਹਨੂੰ ਡਰ ਨਹੀਂ ਹੁੰਦਾ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਨਿਰਭਉ ਨੂੰ ਜਪੋਗੇ ਤੇ ਸਾਰੇ ਡਰ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਇਹਨੇ ਜਦੋਂ ਜਪਿਆ ਕਲਗੀਆਂ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬਾਗ ਦੇ ਵਿੱਚ ਬਹਿ ਕੇ, ਉਹ ਡਰ ਨਿਕਲ ਗਿਆ ਕਿ ਪਹਾੜੀ ਰਾਜੇ ਹਮਲਾ ਕਰਨਗੇ, ਮੇਰੇ ਕੋਲੋਂ ਰਾਜ ਭਾਗ ਖੋਹ ਲੈਣਗੇ। ਕਹਿਣ ਲੱਗੀ ਜੇ ਖੁੱਸਦਾ ਰਾਜ ਭਾਗ ਤੇ ਖੋਹ ਜਾਵੇ, ਕੀ ਹੋ ਜਾਏਗਾ, ਰਾਜ ਭਾਗ ਹੀ ਚਲਿਆ ਜਾਵੇਗਾ। ਮਾਲਕ ਜੀ, ਜੋ ਰਾਜ ਬਹਾਲੈ ਤਾਂ ਕਵਨ ਵਡਾਈ, ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ। ਜੇ ਰਾਜ ਭਾਗ ਤੇ ਬਿਠਾਵੇਂਗਾ ਤੇ ਕਿਹੜੀ ਵਡਿਆਈ ਮੈਂ ਖੱਟ ਲਾਂਗੀ, ਤੇ ਜੇ ਦੁਨੀਆ ਦੁਨੀਆ ਦੀ ਵਡਿਆਈ ਹੈ ਤੇ ਉਹਦੇ ਬਾਰੇ ਤੇ ਤੁਸੀਂ ਕਿਰਪਾ ਕਰਦੇ ਹੋ। ਲੋਗਨ ਕੀਆਂ ਵਡਿਆਈਆਂ ਬੈਸੰਤਰ ਪਾਗੋਂ, ਲੋਕਾਂ ਦੀਆਂ ਵਡਿਆਈਆਂ ਤੇ ਅੱਗ ਵਿੱਚ ਸਾੜ ਦੇਵਾਂ, ਮੈਨੂੰ ਤੇ ਪਿਆਰੇ ਦਾ ਪਿਆਰ ਚਾਹੀਦਾ, ਲੋਕਾਂ ਦੀਆਂ ਵਡਿਆਈਆਂ ਨਹੀਂ। ਮਾਲਕ ਜੀ, ਜੇਕਰ ਤੂੰ ਰਾਜ ਬਹਾਵੇਂ ਬਿਠਾਵੇਂਗਾ ਤੇ ਕਿਹੜੀ ਮੇਰੀ ਵਡਿਆਈ ਹੈ, ਜੇ ਭੀਖ ਮੰਗਾਉਣ ਲਾ ਦੇਵੇਂਗਾ ਤੇ ਕੀ ਘਟ ਜਾਏਗਾ, ਤੇਰਾ ਪਿਆਰ ਨਹੀਂ ਜਾਣਾ ਚਾਹੀਦਾ। ਰਾਣੀ ਵਾਰ-ਵਾਰ ਅਰਦਾਸਾਂ ਕਰਦੀ ਹੈ ਤੇ ਪਿਆਰੇ ਵਜ਼ੀਰ ਨੂੰ ਸੱਦਿਆ ਕਿ ਗੁਰੂ ਸਾਹਿਬ ਨੂੰ ਸੁਨੇਹਾ ਭੇਜ ਦਿਓ ਕਿ ਮੇਰੀਆਂ ਮੇਰੀਆਂ ਸੱਧਰਾਂ ਨੇ ਮਨ ਦੀ ਦਿਲ ਦੀ ਰੀਝ ਆ ਕਿ ਸਤਿਗੁਰੂ ਤੁਹਾਡੀ ਸੇਵਾ ਕਰਨੀ ਆ, ਭੁੱਲ ਬਖਸ਼ ਕੇ ਤੇ ਮੈਂ ਨਿਮਾਣੀ ਨੂੰ ਦਰਸ਼ਨ ਦੀਦਾਰ ਦਿਓ। ਪਿਆਰਿਓ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਦਿਲ ਦੀ ਜਾਣਦੇ ਸੀ, ਉਹਨਾਂ ਤੋਂ ਥੋੜ੍ਹੇ ਕੁਝ ਲੁਕਿਆ ਸੀ। ਬੇਸ਼ੱਕ ਸਾਨੂੰ ਕੋਈ ਰੋਕੇ ਗੁਰੂ ਸਾਹਿਬ ਦੇ ਪ੍ਰੇਮ ਦੇ ਪ੍ਰਤੀ, ਸਾਨੂੰ ਕੋਈ ਰੋਕੇ ਜਾਂ ਕੋਈ ਵਜ੍ਹਾ ਕਹਿ ਕੋਈ ਬਣਦੀ ਪਈ ਆ, ਹਰੇਕ ਕਾਰਨ ਜਿਹੜਾ ਗੁਰੂ ਨੂੰ ਪਤਾ ਏ। ਸਤਿਗੁਰੂ ਅੰਤਰਜਾਮੀ ਨੇ, ਘਟ ਘਟ ਦੀ ਜਾਣਦੇ ਨੇ। ਮਹਾਰਾਜ ਨੂੰ ਪਤਾ ਸੀ ਕਿ ਇਹ ਬੁਲਾਏਗੀ ਜ਼ਰੂਰ, ਕਿਉਂਕਿ ਬੈਠ ਕੇ ਅਰਦਾਸਾਂ ਕਰਦੇ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਸੁਨੇਹਾ ਮਿਲਿਆ ਤੇ ਗੁਰੂ ਸਾਹਿਬ ਨੇ ਆਖਿਆ, ਦਇਆ ਰਾਮ ਚਲੋ। ਗੁਰੂ ਸਾਹਿਬ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਚਲੋ, ਰਾਣੀ ਨੇ ਬੁਲਾਇਆ। ਮਹਾਰਾਜ ਕਹਿੰਦੇ ਉਹਨੂੰ ਦਰਸ਼ਨ ਦੇਣੇ ਨੇ। ਹੁਣ ਪਿਆਰਿਓ, ਆ ਗਏ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਬਾਗ ਦੇ ਵਿੱਚ, ਤੇ ਗੁਰੂ ਸਾਹਿਬ ਦੇ ਆਉਣ ਤੋਂ ਪਹਿਲਾਂ ਮਹਾਰਾਜ ਨੇ ਸੁਨੇਹਾ ਦੇ ਦਿੱਤਾ ਕਿ ਅੱਜ ਨਹੀਂ, ਅਸੀਂ ਕੱਲ੍ਹ ਨੂੰ ਆਵਾਂਗੇ। ਤੇ ਇਹਨੇ ਕਹਿੰਦੇ ਨੇ ਸਾਰੇ ਤਿਆਰੀ ਜਿਹੜੀ ਆ ਕਰ ਲਈ ਗੁਰੂ ਸਾਹਿਬ ਦੇ ਆਉਣ ਸਵਾਗਤ ਦੇ ਵਿੱਚ। ਜਦੋਂ ਕਲਗੀਧਰ ਪਾਤਸ਼ਾਹ ਜੀ ਆਏ ਨੇ, ਮਹਾਰਾਜ ਦੇ ਆਉਂਦਿਆਂ ਸਾਰ ਇਹਨੇ ਸਭ ਤੋਂ ਪਹਿਲਾਂ ਤੇ ਕਹਿੰਦੇ ਨੇ ਉੱਥੇ ਗੁਰੂ ਸਾਹਿਬ ਜੀ ਦੀ ਆਰਤੀ ਉਤਾਰੀ ਹੈ, ਸਤਿਗੁਰੂ ਜੀ ਦੀ ਆਰਤੀ ਉਤਾਰੀ, ਕਿਉਂਕਿ ਇਹਦੇ ਮਨ ਦੀ ਭਾਵਨਾ, ਇਹਦੀ ਸ਼ਰਧਾ ਐਸੀ ਸੀ। ਹੁਣ ਸਤਿਗੁਰੂ ਪਾਤਸ਼ਾਹ ਜੀ ਨੂੰ ਅੱਗੇ ਲਿਜਾ ਕੇ ਇਹਨੇ ਚੰਦਨ ਦੀ ਚੌਂਕੀ ਤੇ ਬਿਠਾਇਆ। ਇੱਕ ਤੇ ਚੌਂਕੀ ਹੁੰਦੀ ਹੈ ਨਾ ਛੋਟੀ, ਇਹ ਕਹਿੰਦੇ ਨੇ ਕਾਫੀ ਲੰਬੀ ਤੇ ਚੌੜੀ ਤੇ ਨਾਲ ਤਾਂਹ ਨੂੰ ਵੀ ਉੱਚੀ ਸੀ, ਪਲੰਘ ਦੇ ਟਾਈਪ ਦੀ, ਇੱਦਾਂ ਦੀ ਇਹਨੇ ਬਣਾਈ ਹੋਈ ਹੈ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਸੁਭਾਈਮਾਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਆਪਣੇ ਸਾਰੇ ਮਨ ਦੀ ਬਿਰਥਾ ਸੁਣਾਈ, ਖੁਦ ਪਹਿਲੇ ਨਮਸਕਾਰ ਕੀਤੀ, ਫਿਰ ਆਪਣਾ ਇਹਦਾ ਜਿਹੜਾ ਪੁੱਤ ਸੀ ਜਸ ਰਾਏ ਟਿੱਕਾ, ਕਹਿੰਦੇ ਨੇ ਉਦੋਂ ਉਹਦੇ ਕੋਲੋਂ ਵੀ ਇਹਨੇ ਨਮਸਕਾਰ ਕਰਵਾਈ। ਪਰ ਪਹਿਲਾਂ ਮਾਲਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਕੀਤੀਆਂ ਕਿ ਸਤਿਗੁਰੂ ਜੋ ਭੁੱਲ ਹੋਈ ਆ ਤੁਸੀਂ ਬਖਸ਼ ਦਿਓ। ਇਹਨੂੰ ਉੱਥੇ ਰੰਗ ਚੜ੍ਹਦਾ ਜਾਂਦਾ ਹੈ ਮਹਾਰਾਜ ਦੇ ਦੀਦਾਰ ਕਰਕੇ, ਸੇਵਾ ਕਰਕੇ। ਉੱਥੇ ਇਹਨੇ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ, ਐਸਾ ਰੰਗ ਚੜ੍ਹਿਆ ਕਿ ਮਹਾਰਾਜ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਤੁਸੀਂ ਬੇਨਤੀ ਪ੍ਰਵਾਨ ਕਰੋ ਤੇ ਕਿਲ੍ਹੇ ਵਿੱਚ ਵੀ ਚਰਨ ਪਾ ਦਿਓ। ਮਹਾਰਾਜ ਬਾਗ ਵਿੱਚ ਆਇਓ, ਕਿਲ੍ਹੇ ਵਿੱਚ ਵੀ ਚੱਲੋ। ਹੁਣ ਗੁਰੂ ਸਾਹਿਬ ਅੰਤਰਜਾਮੀ ਨੇ ਤੇ ਮਹਾਰਾਜ ਨੇ ਆਖਿਆ ਠੀਕ ਹੈ, ਪਰ ਅੱਜ ਰਾਤ ਅਸੀਂ ਇੱਥੇ ਬਾਗ ਵਿੱਚ ਟਿਕਾ ਕਰਨਾ ਤੇ ਕੱਲ੍ਹ ਨੂੰ ਅਸੀਂ ਉੱਥੇ ਜਾ ਕੇ ਚਰਨ ਪਾਵਾਂਗੇ। ਕਹਿੰਦੇ ਨੇ ਜਿੱਥੇ ਚੰਦਨ ਦੀ ਚੌਂਕੀ ਸੀ ਉੱਥੇ ਇਹਨੇ ਥੋੜ੍ਹੇ ਸਮੇਂ ਬਾਅਦ ਹੀ, ਦਸਾਂ ਮਿੰਟਾਂ ਬਾਅਦ ਇੱਕ ਥੜਾ ਬਣਵਾ ਦਿੱਤਾ। ਜਿੱਥੇ ਚੌਂਕ ਚੰਦਨ ਦੀ ਚੌਂਕੀ ਤੇ ਮਹਾਰਾਜ ਬਿਰਾਜੇ ਨੇ ਥੜਾ ਬਣਾ ਦਿੱਤਾ, ਫਿਰ ਉਹਦੇ ਆਲੇ ਦੁਆਲੇ ਕਮਰਾ ਬਣਾ ਦਿੱਤਾ। ਅੱਜ ਵੀ ਕਹਿੰਦੇ ਨੇ ਉਹ ਅਸਥਾਨ ਮੌਜੂਦ ਆ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਯਾਦ ਵਿੱਚ ਉਹ ਅਸਥਾਨ ਬਣਾਇਆ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇੱਥੇ ਰਾਤ ਕੱਟੀ ਹੈ ਤੇ ਇਹ ਜਦੋਂ ਆਪਣੇ ਚਲੇ ਗਏ ਮਹਿਲਾਂ ਦੇ ਅੰਦਰ, ਕਿਲ੍ਹੇ ਦੇ ਅੰਦਰ, ਤੇ ਕਹਿੰਦੇ ਨੇ ਸਾਰੀ ਰਾਤ ਇਹਨੇ ਆਰਾਮ ਨਹੀਂ ਕੀਤਾ। ਤੇ ਪਿਆਰਿਓ ਸਾਰੀ ਰਾਤ ਹੱਥੀਂ ਸਬਜ਼ੀਆਂ ਕੱਟਦੀ ਹੈ, ਸਾਰਾ ਕੁਝ ਹੱਥੀਂ ਕਰਦੀ ਹੈ ਗੁਰੂ ਪਾਤਸ਼ਾਹ ਜੀ ਦੇ ਵਾਸਤੇ। ਕਿ ਮਹਾਰਾਜ ਨੂੰ ਕਹਿੰਦੇ ਸੀ ਬਾਗ ਦੇ ਵਿੱਚ ਕਿ ਸੱਚੇ ਪਾਤਸ਼ਾਹ ਇਹ ਭੋਜਨ ਜਿਹੜਾ, ਇਹ ਪ੍ਰਸਾਦਾ ਜਿਹੜਾ ਦਾਸੀਆਂ ਨੇ ਤਿਆਰ ਕੀਤਾ, ਮੇਰੀ ਬੇਨਤੀ ਆ ਪਾਤਸ਼ਾਹ, ਇਹਨਾਂ ਹੱਥਾਂ ਨੇ ਹਮੇਸ਼ਾ ਅੱਜ ਤੱਕ ਸੋਨੇ ਦੇ ਗਹਿਣੇ ਹੀਰੇ ਜਵਾਹਰਾਤ ਹੀ ਪਹਿਨੇ ਨੇ, ਪਾਤਸ਼ਾਹ ਕਦੇ ਇਹਨਾਂ ਨੇ ਸੇਵਾ ਨਹੀਂ ਕੀਤੀ ਤੇ ਕਿਰਪਾ ਕਰੋ ਇਹਨਾਂ ਹੱਥਾਂ ਦੇ ਨਾਲ ਮੈਂ ਤੁਹਾਡੀ ਸੇਵਾ ਕਰਾਂ। ਰਾਤ ਇਹਨੇ ਹੱਥੀਂ ਸਾਰਾ ਕੁਝ ਤਿਆਰ ਕੀਤਾ ਪਿਆਰਿਓ, ਸਾਰੀ ਰਾਤ ਜਾਗਦੀ ਰਹੀ, ਸੇਵਾ ਦੇ ਵਿੱਚ ਜੁੜੀ ਰਹੀ। ਸਤਿਗੁਰਾਂ ਦੇ ਸਵਾਗਤ ਵਿੱਚ ਇਹਨੇ ਸਾਰਾ ਸਾਧ ਸੰਗਤ ਜੀ ਮਹਿਲ ਗੁਰੂ ਸਾਹਿਬ ਦੇ ਅਨੁਸਾਰ ਹੀ ਤਿਆਰ ਕਰ ਲਿਆ। ਹੁਣ ਦਿਨ ਦਿਨ ਚੜ੍ਹੇ ਗੁਰੂ ਸਾਹਿਬ ਜੀ ਦੇ ਕੋਲ ਗਏ ਤੇ ਅੱਖਾਂ ਲਾਲ ਹੋ ਗਈਆਂ, ਕਿਉਂਕਿ ਜਾਗਰਣ ਹੋ ਗਿਆ, ਰਾਤ ਜਾਗਣਾ ਹੋ ਗਿਆ। ਤੇ ਰਾਣੀ ਸੀ, ਕਦੇ ਇੱਦਾਂ ਜਾਗੀ ਨਹੀਂ ਸੀ, ਉਨੀਂਦਰੀ ਰਹੀ ਨਹੀਂ ਸੀ ਅੱਜ ਤੱਕ, ਪਰ ਪਿਆਰਿਓ ਅੱਜ ਜਾਗਣਾ ਹੋ ਗਿਆ ਜਿਹਦੇ ਕਰਕੇ ਅੱਖਾਂ ਲਾਲ ਨੇ। ਗਈ ਮਹਾਰਾਜ ਦੇ ਕੋਲ, ਸੱਚੇ ਪਾਤਸ਼ਾਹ ਜੀ ਨੂੰ ਚਰਨ ਪਾਉਣ ਵਾਸਤੇ ਬੁਲਾਇਆ। ਗੁਰੂ ਸਾਹਿਬ ਗਏ ਇਹਦੇ ਕਿਲ੍ਹੇ ਦੇ ਵਿੱਚ। ਉੱਥੇ ਆਉਂਦਿਆਂ ਸਤਿਗੁਰੂ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਪਿਆਰਿਓ ਆਪਣੇ ਪੁੱਤ ਨੂੰ ਆਖਿਆ, ਬੱਚਿਆ ਚੱਲ ਗੁਰੂ ਸਾਹਿਬ ਦੇ ਚਰਨਾਂ ਤੇ ਨਤਮਸਤਕ ਹੋ, ਮਹਾਰਾਜ ਨੂੰ ਨਮਸਕਾਰ ਕਰ, ਪਰ ਖਾਲੀ ਹੱਥੀਂ ਨਹੀਂ। ਮੋਹਰਾਂ ਦੀ ਥੈਲੀ ਦਿੱਤੀ ਤੇ ਆਖਿਆ ਇਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟ ਕਰਕੇ। ਉਹ ਬੱਚਾ ਜਦੋਂ ਪਿਆਰਿਓ ਦਾ ਪੁੱਤ ਜਿਹੜਾ ਏ ਜਦੋਂ ਨਮਸਕਾਰ ਕਰਨ ਲੱਗਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਰਾਣੀ ਤੇਰੇ ਪੁੱਤ ਨੂੰ ਇਸ ਜਸ ਰਾਏ ਟਿੱਕੇ ਨੂੰ ਮਹਾਰਾਜ ਕਹਿਣ ਲੱਗੇ ਜਾ ਅਸੀਂ ਰਾਜ ਰਿਖੀ ਬਣਾਇਆ, ਪਰ ਨਾਲ ਗੁਰੂ ਸਾਹਿਬ ਨੇ ਪਰ ਲਾ ਦਿੱਤੀ। ਪਾਤਸ਼ਾਹ ਪਰ ਕਿਉਂ? ਮਹਾਰਾਜ ਸੱਚੇ ਪਾਤਸ਼ਾਹ ਰਾਜ ਰਿਖੀ ਕੀ ਹੁੰਦਾ ਪਿਆਰਿਓ? ਇੱਕ ਤੇ ਮਹਾਰਾਜ ਕਹਿੰਦੇ ਇਹਨੂੰ ਰਾਜ ਭਾਗ ਮਿਲੇਗਾ, ਵਡਿਆਈ ਮਿਲੇਗੀ ਦੁਨੀਆ ਦੀ, ਤੇ ਨਾਲ ਗੁਰੂ ਸਾਹਿਬ ਕਹਿਣ ਲੱਗੇ ਸਦਾ ਵਾਸਤੇ ਇਹ ਭਗਤੀ ਵਿੱਚ ਵੀ ਜੁੜਿਆ ਰਹੇਗਾ, ਰਿਖੀ ਵੀ ਬਣਿਆ ਰਹੇਗਾ। ਸਤਿਗੁਰੂ ਕਹਿਣ ਲੱਗੇ ਪਰ ਇੱਕ ਗੱਲ ਹੋਰ ਆ ਕਿ ਇਹਦੇ ਕੇਸ ਕਦੇ ਨਾ ਕਟਵਾਈ।
ਇਹਦੇ ਕੇਸ ਕਦੇ ਨਾ ਕਟਾਈਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਆਖੀ ਜਦੋਂ, ਤੇ ਪਿਆਰੇ ਉਹ ਕਹਿੰਦੇ ਮਨ ਵਿੱਚ ਉਹਨੇ ਭੈ ਕੀਤਾ, ਡਰ ਕੀਤਾ, ਡਰ ਮੰਨਿਆ ਕਿ ਸਤਿਗੁਰੂ ਜੇਕਰ ਕੇਸ ਰੱਖੇ ਤੇ ਰਾਜਿਆਂ ਦੇ ਨਾਲ ਮਹਾਰਾਜ ਦੁਸ਼ਮਣੀ ਪਵੇਗੀ। ਰਾਜਿਆਂ ਦਾ ਡਰ ਸੀ ਕਿ ਪੁੱਤ ਦਾ ਨੁਕਸਾਨ ਹੋਏਗਾ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਹੜੇ ਤੇਰੇ ਪੁੱਤ ਵੱਲ ਚੜ੍ਹਾਈ ਕਰਕੇ ਆਉਣਗੇ ਉਹਨਾਂ ਰਾਜਿਆਂ ਦਾ ਰਾਜ ਸਦਾ ਨਹੀਂ ਰਹੇਗਾ। ਮਹਾਰਾਜ ਕਹਿਣ ਲੱਗੇ ਉਹਨਾਂ ਦਾ ਆਪਣੇ ਆਪ ਵਿਨਾਸ਼ ਹੋ ਜਾਏਗਾ, ਇੱਕ ਦਿਨ ਆਏਗਾ, ਪਰ ਤੇਰੇ ਪੁੱਤ ਦੀ ਸਦਾ ਚੜ੍ਹਦੀ ਕਲਾ ਰਹੇਗੀ, ਕੇਸ ਨਾ ਕਟਵਾਈਂ। ਤੇ ਕਹਿੰਦੇ ਨੇ ਪਿਆਰਿਓ, ਅੱਜ ਵੀ ਉਸ ਰਾਣੀ ਦੀ ਗੱਦੀ ਚੱਲਦੀ ਆ ਉੱਥੇ, ਚੌਹਾਨ ਰਾਜੇ ਰਾਜਪੂਤ ਜਿਹੜੇ ਨੇ ਕਹਿੰਦੇ ਨੇ ਅੱਜ ਵੀ ਉੱਥੇ ਨੇ, ਤੇ ਸਿੰਘ ਸੱਜਦੇ ਨੇ ਅੱਜ ਵੀ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ, ਉਹ ਪਰਿਵਾਰ ਦੇ। ਇੱਦਾਂ ਗੁਰੂ ਸਾਹਿਬ ਨੇ ਇਹ ਨਾਮ ਹੀ ਕਹਿੰਦੇ ਮਹਾਰਾਜ ਨੇ ਉਹਨੂੰ ਬਖਸ਼ਿਆ ਸੀ, ਰਾਏਪੁਰ ਰਾਣੀ, ਰਾਏਪੁਰ ਰਾਣੀ ਨਾਮ ਇਹਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ। ਤੇ ਸਤਿਗੁਰੂ ਪਾਤਸ਼ਾਹ ਜੀ ਦੇ ਨੇ ਬੜੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਸੇਵਾ ਕੀਤੀ। ਇੱਥੇ ਨੋਟ ਕਰਨ ਵਾਲੀ ਗੱਲ ਹੈ, ਇਹਨੇ ਪਹਿਲਾਂ ਇਹ ਅਰਦਾਸ ਕੀਤੀ ਸੀ ਮਹਾਰਾਜ ਦੇ ਚਰਨਾਂ ਵਿੱਚ ਕਿ ਸਤਿਗੁਰੂ ਜਿੱਦਾਂ ਦਾ ਮਰਜ਼ੀ ਸਮਾਂ ਆ ਗਿਆ, ਇਹ ਕਿਰਪਾ ਕਰੀਂ, ਮੇਰੇ ਤੇ ਸਖਤੀ ਨਾ ਕਰੀਂ ਇਸ ਗੱਲ ਦੀ ਕਿ ਮੇਰੇ ਤੋਂ ਮੇਰੀ ਸ਼ਰਧਾ ਖੋਹ ਲਵੇਂ। ਮੇਰੇ ਮਨ ਵਿੱਚ ਸ਼ਰਧਾ ਤੇਰੇ ਪ੍ਰਤੀ ਸਦਾ ਹੀ, ਭਾਵਨਾ ਜਿਹੜੀ ਸਦਾ ਹੀ ਬਣੀ ਰਵੇ, ਭਾਵੇਂ ਕਿੱਦਾਂ ਦੀ ਮਰਜ਼ੀ ਘੜੀ ਆ ਜਾਵੇ। ਇਹ ਪ੍ਰੇਮ ਸੀ ਇਹਦਾ, ਜਿਹੜਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਇਹਦੇ ਕੋਲੋਂ ਲੰਘ ਕੇ ਫਿਰ ਦੁਬਾਰਾ ਵਾਪਸ ਆ ਗਏ ਨੇ। ਭਾਵਨਾ ਸੀ, ਪਿਆਰ ਸੀ। ਤੇ ਸਤਿਗੁਰੂ ਪ੍ਰੇਮ ਦੇ ਪਿਆਸੇ, ਪ੍ਰੇਮ ਦੇ ਭੁੱਖੇ ਨੇ। ਜਦੋਂ ਕੋਈ ਪ੍ਰੇਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਗੁਰੂ ਚਰਨਾਂ ਦਾ ਆਸਰਾ ਲੈਂਦਾ ਤੇ ਸਤਿਗੁਰੂ ਜ਼ਰੂਰ ਸਹਾਈ ਹੁੰਦੇ ਨੇ। ਸੋ ਇੱਥੋਂ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਗੇ ਚਾਲੇ ਪਾਏ ਨੇ। ਸੋ ਜਿਵੇਂ ਜਿਵੇਂ ਇਤਿਹਾਸ ਦੀ ਵਿਚਾਰ ਮਿਲੇਗੀ ਆਪ ਜੀ ਦੇ ਨਾਲ ਸਾਂਝ ਪਾਵਾਂਗੇ ਪਿਆਰਿਓ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਬਖਸ਼ਣ ਹਾਰੇ ਨੇ, ਕਿਉਂਕਿ ਮਹਾਰਾਜ ਦੀ ਮਹਿਮਾ ਬੜੀ ਬੇਅੰਤ ਆ। ਤੇ ਇਸ ਤੁੱਛ ਬੁੱਧੀ ਦੇ ਨਾਲ, ਇੱਕ ਜੀਭ ਦੇ ਨਾਲ, ਇੱਕ ਸੁਰਤ ਦੇ ਨਾਲ ਉਹਦੀ ਮਹਿਮਾ ਕਦੇ ਕਹੀ ਨਹੀਂ ਜਾ ਸਕਦੀ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਤੇਰੀ ਤਿਲ ਜਿੰਨੀ, ਤਿਲ ਕਿੰਨਾ ਹੁੰਦਾ ਪਿਆਰਿਓ, ਤਿਲ ਮਾਲਕ ਜੀ ਤੁਹਾਡੀ ਇੰਨੀ ਕੁ ਵਡਿਆਈ ਵੀ ਨਹੀਂ ਕਹਿ ਪਾਣੀ ਜੇ ਸਾਰੇ ਮਿਲ ਕੇ ਵੀ ਕਹੀਏ। ਤੇ ਮਹਾਰਾਜ ਮੈਂ ਤੇ ਤੁੱਛ ਅਲਪੱਗ ਜੀਵ ਹਾਂ, ਤੁਹਾਡੀ ਮਹਿਮਾ ਬਾਰੇ ਕੀ ਬਿਆਨ ਕਰ ਸਕਦਾ। ਸੋ ਸਤਿਗੁਰੂ ਪਾਤਸ਼ਾਹ ਜੀ ਦਾ ਪਰ ਬਚਨ ਆ ਪਿਆਰੇ, ਮਹਾਰਾਜ ਕਹਿੰਦੇ ਅਕਥ ਕੀ ਕਰੋ ਕਹਾ ਕਰਹਿ ਕਹਾਣੀ, ਅਕਥ ਦੀ ਕਹਾਣੀ, ਅਕਥ ਦੇ ਗੀਤ, ਉਹਦੀ ਯਾਦ ਜਿਹੜੀ ਹੈ, ਅਕਥ ਜਿਹੜਾ ਕਥਿਆ ਨਹੀਂ ਜਾ ਸਕਦਾ ਉਹਦੇ ਬਾਰੇ ਉਹਦੀਆਂ ਗੱਲਾਂ ਕਰੀਏ।